ਅਗਲੀ ਖਬਰ ਵੱਲ ਵਧਦੇ ਹਾਂ। mohali ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨਹੀਂ ਹੋਣਗੀਆਂ। mohali ਦੇ ਵਿੱਚ ਚੋਣਾਂ ਦਾ ਫੈਸਲਾ ਮੁਲਤਵੀ ਕੀਤਾ ਗਿਆ ਹੈ ਕਿਉਂਕਿ mohali ਦੀ ਸਰਹੱਦ ਦੇ ਵਿੱਚ ਤਬਦੀਲੀ ਹੋਈ ਹੈ, ਹੱਦਬੰਦੀ ਦੇ ਵਿੱਚ ਤਬਦੀਲੀ ਹੋਈ ਹੈ, ਉਸ ਦੇ ਚੱਲਦੇ ਇਹ ਫੈਸਲਾ ਲਿਆ ਗਿਆ ਹੈ। mohali ਨਗਰ ਨਿਗਮ ਦੇ ਵਿੱਚ ਪੰਦਰਾਂ ਪਿੰਡ ਸ਼ਾਮਿਲ ਕੀਤੇ ਗਏ ਨੇ। mohali ਕਾਰਪੋਰੇਸ਼ਨ ਦੇ ਵਿੱਚ ਪੰਦਰਾਂ ਪਿੰਡ ਸ਼ਾਮਿਲ ਕੀਤੇ ਗਏ ਨੇ, ਜਿਸ ਦੇ ਚੱਲਦੇ ਹੱਦਬੰਦੀ ਦੇ ਚੱਲਦੇ ਇਹ ਫੈਸਲਾ ਲਿਆ ਗਿਆ ਕਿ mohali ਦੇ ਵਿੱਚ ਫਿਲਹਾਲ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨਹੀਂ ਹੋਣਗੀਆਂ। ਤੇ ਹੁਣ ਜ਼ਿਕਰ ਗੱਠਜੋੜ ਦੀ ਉਸ ਸਿਆਸਤ ਦਾ, ਦੋ ਪਾਰਟੀਆਂ ਦੇ ਗੱਠਜੋੜ ਦੀ ਚਰਚਾ ਜਿਸ ਨੇ ਮੁੜ ਤੋਂ ਸਿਰ ਚੱਕਿਆ ਔਰ ਇਹ ਚਰਚਾ ਦੁਬਾਰਾ ਤੋਂ ਸ਼ੁਰੂ ਕੀਤੀ ਹੈ ਪੰਜਾਬ ਦੇ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ, ਜਿਨ੍ਹਾਂ ਨੇ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਦੀ ਵਕਾਲਤ ਕੀਤੀ ਔਰ ਉਹਨਾਂ ਨੇ ਕਿਹਾ ਕਿ ਇਸ ਗੱਠਜੋੜ ਤੋਂ ਬਿਨਾਂ ਸੱਤਾ ਦੀ ਪੌੜੀ ਸੰਭਵ ਨਹੀਂ। ਤਾਂ ਉਧਰ ਬੀਜੇਪੀ ਦੇ ਪੰਜਾਬ ਦੇ ਆਗੂ ਇਸ ਦੇ ਵਿਰੋਧ 'ਚ ਖੜੇ ਦਿਖਾਈ ਦੇ ਰਹੇ।
ਬੀਜੇਪੀ ਲੀਡਰ ਕੈਪਟਨ ਅਮਰਿੰਦਰ ਸਿੰਘ ਦੀ ਅਕਾਲੀ ਦਲ ਦੇ ਨਾਲ ਗੱਠਜੋੜ ਵਾਲੀ ਸਲਾਹ ਪੰਜਾਬ ਬੀਜੇਪੀ ਨੂੰ ਪਸੰਦ ਨਹੀਂ ਆ ਰਹੀ। ਪਾਰਟੀ ਦੇ ਬੁਲਾਰੇ ਕੁਲਦੀਪ ਧਾਲੀਵਾਲ ਨੇ ਕੈਪਟਨ ਦੇ ਬਿਆਨ ਤੇ ਸਹਿਮਤੀ ਪ੍ਰਗਟ ਕਰਦਿਆਂ ਦਾਅਵਾ ਕੀਤਾ ਕਿ ਕੋਈ ਵੀ ਟਕਸਾਲੀ ਬੀਜੇਪੀ ਵਰਕਰ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਚਾਹੁੰਦਾ। ਪਾਰਟੀ ਕੇਡਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦਾ ਸੀਐਮ ਬਣਾਉਣਾ ਚਾਹੁੰਦਾ ਹੈ, ਨਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ। ਬੀਜੇਪੀ ਨੇ ਬੜੀ ਮਿਹਨਤ ਨਾਲ ਆਪਣਾ ਵੋਟ ਬੈਂਕ ਉੱਨੀ ਫੀਸਦ ਤੱਕ ਪਹੁੰਚਾਇਆ ਅਤੇ ਹੁਣ ਵੇਲਾ ਪਿੱਛੇ ਮੁੜਨ ਦਾ ਨਹੀਂ, ਅੱਗੇ ਹੋ ਕੇ ਲੜਨ ਦਾ ਹੈ।
ਸਾਡਾ ਵੋਟ ਬੈਂਕ ਰਹਿੰਦਾ ਰਿਹਾ ਵਾ ਔਰ ਜਦੋਂ ਜਾਖੜ ਜੀ ਨਾਲ ਮਿਲ ਕੇ ਜਾਖੜ ਸਾਹਿਬ ਆਏ ਆ ਸਾਡੇ ਵਿੱਚ, ਵਰਕਰਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਸੀਂ ਆਪਦੇ ਬੂਥ ਲਾਉਣੇ ਸ਼ੁਰੂ ਕੀਤੇ। ਅਸੀਂ ਵੀਹ ਪਰਸੈਂਟ ਚ ਪਿਛਲੀ ਲੋਕ ਸਭਾ ਉੱਨੀ ਤੋਂ ਵੀਹ ਪਰਸੈਂਟ ਨੂੰ ਟੱਚ ਕਰ ਗਏ ਅਸੀਂ। ਔਰ ਉਸ ਸਮੇਂ ਅਕਾਲੀ ਦਲ ਦਾ ਜਿਹੜਾ ਤੁਸੀਂ ਇਹ ਦੇਖੋ ਵੀ ਜਿਹੜਾ ਬਾਰਾਂ ਤੇਰਾਂ ਪਰਸੈਂਟ ਤੇ ਰਹਿ ਗਿਆ। ਤੋ ਸਾਨੂੰ ਤਾਂ ਹੁਣ ਅੱਗੇ ਜ਼ਰੂਰਤ ਹੀ ਨਹੀਂ, ਲੋਕ ਤਾਂ ਪੰਜਾਬ ਜਿਹੜਾ ਅੱਗੇ ਲੋਕ ਦੇਖ ਰਹੇ ਆ ਉਹ ਭਾਜਪਾ ਦਾ ਸੀਐਮ ਚਾਹੁੰਦੇ ਆ।
ਹੂੰ
ਸਾਨੂੰ ਕਿਸੇ ਗੱਠਜੋੜ ਦੀ ਜ਼ਰੂਰਤ ਨਹੀਂ।
ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ ਦੇ ਦੌਰਾਨ ਬੀਜੇਪੀ ਨੂੰ ਸਲਾਹ ਦਿੱਤੀ ਸੀ ਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਵਿੱਚ ਆਉਣ ਲਈ ਗੱਠਜੋੜ ਇੱਕ ਰਾਹ ਹੋ ਸਕਦਾ ਹੈ ਜਾਂ ਫਿਰ ਬੀਜੇਪੀ ਨੂੰ ਚੋਣ ਲੜ ਕੇ ਪੂਰੇ ਪੰਜਾਬ ਦੇ ਵਿੱਚ ਕੇਡਰ ਖੜਾ ਕਰਨਾ ਹੋਵੇਗਾ। ਫਿਲਹਾਲ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੇਡਰ ਨਹੀਂ ਹੈ। ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਅਕਾਲੀ ਦਲ ਦੀ ਲੋੜ ਹੈ। ਪੰਜਾਬ ਦੇ ਵਿੱਚ ਚੰਗੀ ਸਰਕਾਰ ਦੀ ਜ਼ਰੂਰਤ ਹੈ। ਕੈਪਟਨ ਨੇ ਇਹ ਵੀ ਦਾਅਵਾ ਕੀਤਾ ਕਿ ਦੋ ਹਜ਼ਾਰ ਚੌਵੀ 'ਚ ਲੋਕ ਸਭਾ ਚੋਣਾਂ ਵੇਲੇ ਲਗਭਗ ਗੱਲ ਫਾਈਨਲ ਹੋ ਗਈ ਸੀ। ਸੁਖਬੀਰ ਦੇ ਨਾਲ ਗੱਲ ਹੋ ਰਹੀ ਸੀ ਪਰ ਸਿਰੇ ਨਹੀਂ ਚੜੀ। ਜੇ ਗੱਠਜੋੜ ਹੋ ਜਾਂਦਾ ਤਾਂ ਸੱਤ ਤੋਂ ਅੱਠ ਸੀਟਾਂ ਦੋਵੇਂ ਭਾਈਵਾਲ ਜਿੱਤ ਸਕਦੇ ਸਨ।
ਬੀਜੇਪੀ ਵਿਚਾਲੇ ਸ਼ੁਰੂ ਹੋਏ ਅੰਦਰੂਨੀ ਵਖਰੇਵਿਆਂ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਵੀ ਨਿਸ਼ਾਨਾ ਸਾਧਿਆ। ਆਪ ਨੇ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਜ਼ੀਰੋ ਨੇ, ਮਿਲ ਕੇ ਵੀ ਦੋਵੇਂ ਜ਼ੀਰੋ ਹੀ ਰਹਿਣਗੇ। ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਪਹਿਲਾਂ ਹੀ ਨਕਾਰ ਚੁੱਕੀ ਹੈ। ਉਹਨਾਂ ਦੀ ਜੋੜ ਤੋੜ ਦੀ ਰਾਜਨੀਤੀ ਤੋਂ ਨਾ ਤਾਂ ਸੱਤਾ ਆਉਂਦੀ ਹੈ ਤੇ ਨਾ ਹੀ ਭਰੋਸਾ, ਸਿਰਫ ਰਾਜਨੀਤਿਕ ਦਿਵਾਲੀਆਪਨ ਮਿਲਦਾ ਹੈ। ਸੱਚਾਈ ਸਾਰੇ ਜਾਣਦੇ ਨੇ, ਬੀਜੇਪੀ ਨੇ ਪੰਜਾਬ ਦੀ ਰੀੜ੍ਹ ਕਿਸਾਨਾਂ ਦੇ ਖਿਲਾਫ ਕੰਮ ਕੀਤਾ। ਚੰਡੀਗੜ੍ਹ, ਬੀਬੀਐਮਬੀ, ਪਾਣੀ, ਯੂਨੀਵਰਸਿਟੀ, ਹਰ ਮੁੱਦੇ ਤੇ ਪੰਜਾਬ ਵਿਰੋਧੀ ਫੈਸਲੇ ਲਏ। ਅਕਾਲੀ ਦਲ ਨੇ ਹਮੇਸ਼ਾ ਸੱਤਾ ਬਚਾਉਣ ਦੇ ਲਈ ਪੰਜਾਬ ਦੇ ਹਿੱਤ ਗਿਰਵੀ ਰੱਖੇ। ਬੀਜੇਪੀ ਤੇ ਅਕਾਲੀ ਦਲ ਨੇ ਗੱਠਜੋੜ ਦੇ ਵਿੱਚ ਉੱਨੀ ਸੌ ਸਤਾਨਵੇਂ, ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਤਿੰਨ ਵਾਰ ਪੰਜਾਬ ਦੇ ਵਿੱਚ ਸਰਕਾਰ ਬਣਾਈ, ਪਰ ਖੇਤੀ ਕਾਨੂੰਨਾਂ ਨੂੰ ਲੈ ਕੇ ਦੋਵੇਂ ਪਾਰਟੀਆਂ ਦਾ ਗੱਠਜੋੜ ਟੁੱਟਿਆ ਤੇ ਫਿਰ ਦੋਵੇਂ ਪਾਰਟੀਆਂ ਦੀ ਹਾਲਤ ਪਤਲੀ ਹੁੰਦੀ ਗਈ। ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੋਵੇਂ ਪਾਰਟੀਆਂ ਨੂੰ ਕਰਾਰੀ ਹਾਰ ਝੱਲਣੀ ਪਈ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਵੋਟ ਸ਼ੇਅਰ ਉੱਨੀ ਫੀਸਦ ਦੇ ਕਰੀਬ ਰਿਹਾ, ਪਰ ਇੱਕ ਵੀ ਸੀਟ ਨਹੀਂ ਮਿਲੀ। ਅਕਾਲੀ ਦਲ ਦਾ ਵੋਟ ਸ਼ੇਅਰ ਬੀਜੇਪੀ ਤੋਂ ਵੀ ਘੱਟ ਸੀ, ਪਰ ਪਾਰਟੀ ਬਠਿੰਡਾ ਵਾਲੀ ਇੱਕ ਸੀਟ ਜਿੱਤਣ ਦੇ ਵਿੱਚ ਕਾਮਯਾਬ ਰਹੀ। ਪਰ ਜੇ ਦੋਵੇਂ ਪਾਰਟੀਆਂ ਦਾ ਵੋਟ ਸ਼ੇਅਰ ਮਿਲਾ ਦਿੱਤਾ ਜਾਵੇ ਤਾਂ ਉਹ ਤੀਹ ਫੀਸਦ ਬਣਦਾ ਸੀ। ਹੁਣ ਜੇਕਰ ਅਕਾਲੀ ਦਲ ਬੀਜੇਪੀ ਗੱਠਜੋੜ ਦੇ ਪੁਰਾਣੇ ਫਾਰਮੂਲੇ ਦੀ ਕਰੀਏ ਤਾਂ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ 'ਚੋਂ ਅਕਾਲੀ ਦਲ ਚੁਰਾਨਵੇਂ ਅਤੇ ਬੀਜੇਪੀ ਤੇਈ ਸੀਟਾਂ ਤੇ ਚੋਣ ਲੜਦੀ ਸੀ ਅਤੇ ਲੋਕ ਸਭਾ ਦੇ ਵਿੱਚ ਅਕਾਲੀ ਦਲ ਨੌਂ ਤੇ ਬੀਜੇਪੀ ਚਾਰ ਸੀਟਾਂ ਤੇ ਚੋਣ ਲੜਦੀ ਸੀ। ਪਰ ਹੁਣ ਸਥਿਤੀ ਬਦਲ ਗਈ ਹੈ ਅਤੇ ਗੱਠਜੋੜ ਦੇ ਵਿਚਾਲੇ ਸਭ ਤੋਂ ਵੱਡਾ ਪੇਚ ਸੀਟ ਸ਼ੇਅਰਿੰਗ ਦਾ ਹੀ ਹੈ। Bureau report, news eighteen.
ਅਸੀਂ ਐਮਐਲਏ ਔਰ ਪਾਰਲੀਮੈਂਟ ਇਕੱਲੇ ਲੜੇ ਆ। ਹੁਣ ਪਹਿਲੀ ਵਾਰੀ ਇਲੈਕਸ਼ਨ ਆਈ ਹੈ, ਅਕਾਲੀ ਦਲ ਤੋਂ ਅਸੀਂ ਅੱਡ ਹੋਏ ਆ, ਤਾਂ ਉਹਦੇ ਬਾਅਦ ਅਸੀਂ ਪਹਿਲੀ ਚੁਣਾਵ ਜਿਹੜੀ ਹੈ ਅਸੀਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਅਸੀਂ ਲੜ ਰਹੇ ਹਾਂ। ਇਸ ਕਰਕੇ ਜਿਹੜੇ ਇੱਥੇ ਮੁਕਤਸਰ ਜ਼ਿਲ੍ਹੇ ਦੇ ਪਚਾਨਵੇਂ ਵਿਧਾਨ ਸਭਾ, ਪਚਾਨਵੇਂ ਜਿਹੜੀ ਹੈ ਬਲਾਕ ਸਮਿਤੀ ਔਰ ਤੇਰਾਂ ਜ਼ਿਲ੍ਹਾ ਪ੍ਰੀਸ਼ਦ, ਅਸੀਂ ਅੱਜ ਪ੍ਰਤਿਆਸ਼ੀ ਆਪਦੇ ਖੜੇ ਕਰਕੇ ਔਰ ਤਕੜੇ ਹੋ ਕੇ ਆਪਣੀ ਪਾਲਿਸੀ ਦੱਸਦੇ ਹੋਏ ਇਲੈਕਸ਼ਨ ਲੜਾਂਗੇ ਔਰ ਅਸੀਂ ਉਮੀਦ ਹੈ ਕਿ ਲੋਕ ਸਾਡੇ ਨਾਲ ਚੱਲਣਗੇ, ਅਸੀਂ ਜਿੱਤਾਂਗੇ। ਤਾਂ ਹੁਣ ਅਸੀਂ ਐਮਐਲਏ ਬਾਈ ਤੇ ਲੜੇ ਹਾਂ, ਹੁਣ ਅਸੀਂ ਪਿੰਡਾਂ 'ਚ ਲੜਾਂਗੇ, ਕੈਡਰ ਸਾਡਾ ਬਣ ਜਾਣਾ। ਇਲੈਕਸ਼ਨ ਲੜੋਗੇ ਤਾਂ ਕੈਡਰ ਬਣੇਗਾ, ਜੇ ਤੁਸੀਂ ਇਲੈਕਸ਼ਨ ਲੜੋਗੇ ਨਹੀਂ ਤਾਂ ਕੈਡਰ ਕੀ ਬਣੇਗਾ?
ਭਾਜਪਾ ਜਿਹਦੇ ਨਾਲ ਮਰਜ਼ੀ ਗੱਠਜੋੜ ਕਰਦੇ, ਨਾ ਕਦੀ ਪੰਜਾਬ ਚ ਆਏਗੀ, ਨਾ ਪਹਿਲਾਂ ਕਦੀ ਆਈ, ਨਾ ਭਾਜਪਾ ਦਾ ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਹੈ। ਹਰ ਕੰਮ ਦੇ ਉੱਤੇ ਭਾਜਪਾ ਨੇ ਪੰਜਾਬ ਦੇ ਵਿਰੁੱਧ ਕੰਮ ਕੀਤਾ। ਸਾਢੇ ਸੱਤ ਸੌ ਕਿਸਾਨ ਸ਼ਹੀਦ ਕੀਤਾ। ਅਕਾਲੀ ਕਿਹੜੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਜੀ? ਅਕਾਲੀਆਂ ਦੇ ਆਪਣੇ ਪੱਲੇ ਕੱਖ ਨਹੀਂ। ਅਕਾਲੀਆਂ ਦੇ ਤਿੰਨ ਆਈਆਂ ਸੀ ਹਲਕਾਂ, ਉਹਨਾਂ ਚੋਂ ਇੱਕ ਰਹਿ ਗਿਆ, ਦੋ ਭੱਜ ਗਏ, ਅਗਲੀ ਵਾਰ ਇਹ ਵੀ ਨਹੀਂ ਹੋਣਾ। ਇਹ ਕਰਕੇ ਕੈਪਟਨ ਐਵੇਂ ਸੁਪਨੇ ਲੈਂਦਾ ਬੁੱਢੇ ਆਦੇ, ਉਹਨਾਂ ਦਾ ਮਤਲਬ ਸਤਨਾਮ ਵਾਹਿਗੁਰੂ ਕਰਨਾ ਚਾਹੀਦਾ। ਇਹ ਉਮਰ ਦੇ ਬੰਦੇ ਨੂੰ ਪਾਠ ਪੂਜਾ ਕਰਨੀ ਚਾਹੀਦੀ। ਉਹਨੇ ਇਹ ਨਾ ਸੁਪਨੇ ਲੈ ਕੇ ਮੈਂ ਕਦੇ ਬੀਜੇਪੀ ਦਾ ਗੱਠਜੋੜ ਹੋ ਜੇ ਅਕਾਲੀ ਦਲ ਦਾ ਤੇ ਪਤਾ ਅਕਾਲੀ ਦਲ ਨਾ ਹੋ ਜੇ ਫੇਰ ਪਤਾ ਨਹੀਂ ਕੀ ਬਣੂਗਾ, ਕੁਛ ਨਹੀਂ ਹੋਣਾ।
ਤੇ ਉਧਰ ਚੰਡੀਗੜ੍ਹ ਦੇ ਮੁੱਦੇ ਤੇ ਵੀ ਕੈਪਟਨ ਅਮਰਿੰਦਰ ਸਿੰਘ ਨੇ ਦੋ ਟੁਕ ਕਿਹਾ ਕਿ ਚੰਡੀਗੜ੍ਹ ਸਿਰਫ ਪੰਜਾਬ ਦਾ ਹੈ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਬਣੀ ਸੀ, ਬਾਅਦ ਦੇ ਵਿੱਚ ਪੰਜਾਬ ਦੀ ਵੰਡ ਹੋਈ, ਨਵੇਂ ਸੂਬੇ ਬਣੇ, ਉਹਨਾਂ ਦੀ ਰਾਜਧਾਨੀ ਨਵੀਂ ਹੋਣੀ ਚਾਹੀਦੀ ਸੀ, ਪਰ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਹੀ ਹਿੱਸਾ ਦੇ ਦਿੱਤਾ ਗਿਆ। ਉਹਨਾਂ ਕਿਹਾ ਕਿ ਰਾਜੀਵ ਲੰਗੋਵਾਲ ਸਮਝੌਤੇ ਦੇ ਤਹਿਤ ਵੀ ਚੰਡੀਗੜ੍ਹ ਪੰਜਾਬ ਨੂੰ ਹੀ ਮਿਲਣਾ ਚਾਹੀਦਾ ਸੀ। ਹਰਿਆਣਾ ਦੇ ਲਈ ਉਹਨਾਂ ਕਿਹਾ ਕਿ ਰੋਹਤਕ ਨੂੰ ਰਾਜਧਾਨੀ ਬਣਾਉਣਾ ਤੈਅ ਹੋਇਆ ਸੀ, ਪ੍ਰਧਾਨ ਮੰਤਰੀ ਵੱਲੋਂ ਲਏ ਗਏ ਫੈਸਲੇ ਦਾ ਸਤਿਕਾਰ ਹੋਣਾ ਚਾਹੀਦਾ ਸੀ। ਪੰਜਾਬ ਯੂਨੀਵਰਸਿਟੀ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੀ ਹੱਕ ਹੈ। ਤੇ ਉਧਰ ਐਮਪੀ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਕੇਂਦਰ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰਨ ਵਾਲੇ ਫੈਸਲੇ ਲੈ ਰਿਹਾ, ਸੰਘੀ ਢਾਂਚੇ ਨੂੰ ਕਮਜ਼ੋਰ ਕਰ ਰਿਹਾ। ਪੰਜਾਬ ਦੇ ਲਈ ਅਜਿਹੇ ਬਿੱਲ ਲਿਆਂਦੇ ਜਾ ਰਹੇ ਨੇ ਜੋ ਕਿ ਖਤਰਨਾਕ ਨੇ। ਹਰਸਿਮਰਤ ਬਾਦਲ ਨੇ ਕਿਹਾ ਕਿ ਪੰਜਾਬ ਨੂੰ ਅਲੱਗ-ਥਲੱਗ ਕਰਕੇ ਇੱਥੇ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਦੇ ਚੰਡੀਗੜ੍ਹ ਦਾ, ਕਦੇ ਯੂਨੀਵਰਸਿਟੀ ਦਾ ਬਿੱਲ ਲਿਆਂਦਾ ਜਾ ਰਿਹਾ ਹੈ, ਕਦੇ ਬੀਬੀਐਮਬੀ ਚੋਂ ਪੰਜਾਬ ਦੀ ਤਾਕਤ ਘਟਾਈ ਜਾ ਰਹੀ ਹੈ ਔਰ ਇਹ ਚੀਜ਼ਾਂ ਜਾਂ ਇਹ ਫੈਸਲੇ ਉਹਨਾਂ ਕਿਹਾ ਕਿ ਪੰਜਾਬ ਦੇ ਖਿਲਾਫ ਨੇ ਔਰ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਮਾਹੌਲ ਖਰਾਬ ਕਰ ਸਕਦੇ।
चंद आप ऐसे बार बार बिल्स लेके आ रहे हैं जिससे फेडरल स्ट्रक्चर ही कमजोर नहीं होता, लेकिन पंजाब को आप आइसोलेट करके वहां पे उसकी अमन शांति को खराब करने वाले। अब चंडीगढ़ का बिल लेके आए जो उन्होंने रोल बैक किया है, उसको इन्होंने पॉज किया है, हॉल्ट किया है, उसको रोल बैक नहीं किया है। तो इसमें हम ये चर्चा होनी चाहिए कि आपको ये इल कंसीव्ड एडवाइस कौन देता है और चंडीगढ़ को आप पंजाब को कब देंगे, क्योंकि ये हमारी राजधानी है। दूसरी बात मैंने ये रेज करी है कि कभी आप हमारे पंजाब यूनिवर्सिटी के ऊपर कब्जा करने की कोशिश करते हैं, अब हमारे डैम के ऊपर जो एक मेंबर बी बी एम बी का होता था उसको आपने हटा के अपना नॉमिनेटेड मेंबर बैठा दिया, जिसने जिसके कारण आज पंजाब के जो फ्लड्स जिसने पंजाब में तबाही मचाई वो नेचुरल कैलामिटी कम और मैन मेड कैलामिटी ज्यादा थी। इसकी चर्चा आप कब करेंगे? और चौथी चीज जो मैंने इनको बोला कि क्रॉस बॉर्डर से जो आर्म्स, एम्यूनेशन और नशे वाया ड्रोन्स आ रहे हैं, जिसके आपकी खुद की रिपोर्ट बताती है कि पांच फोल्ड इंक्रीज हुआ है। रोज पंजाब में पिछले साल तीन सौ बासठ केसेस पकड़े गए जहां पे R D x, A K forty seven, grenade ऐसी चीजें रोज पंजाब में गिर रही हैं।